ਨਮਸਕਾਰ ਜੀ ਵੈਲਕਮ ਸਮਾਣਾ ਟੂਡੇ ਨਿਊਜ਼ ਪਟਿਆਲਾ ਦੇ ਮਹਿੰਦਰਾ ਕਾਲਜ ਦੇ ਵਿਦਿਆਰਥੀਆਂ ਨੇ ਗੇਟ ਬੰਦ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਦਾ ਦੋਸ਼ ਹੈ ਕਿ ਕੁਝ ਵਿਦਿਆਰਥੀਆਂ ਤੋਂ ਪਾਸ ਕਰਵਾਉਣ ਦੇ ਨਾਮ ਤੇ ਪੈਸੇ ਮੰਗੇ ਗਏ ਅਤੇ ਪੈਸੇ ਮੰਗਣ ਵਾਲੇ ਪ੍ਰੋਫੈਸਰ ਜੋ ਕਿ ਇੱਥੇ ਆਊਟਸੋਰਸ ਸਿਸਟਮ ਰਾਹੀਂ ਕੰਮ ਕਰ ਰਹੇ ਹਨ ਅਤੇ ਜਾਤੀਵਾਦ ਦੇ ਨਾਮ ਤੇ ਗਾਲ੍ਹਾਂ ਕੱਢੀਆਂ ਵਿਦਿਆਰਥੀਆਂ ਨੇ ਇਸ ਦਾ ਵਿਰੋਧ ਕੀਤਾ ਕਾਲਜ ਰਜਿਸਟਰਾਰ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ ਕਿਉਂਕਿ ਕਾਲਜ ਦੇ ਵਾਈਸ ਪ੍ਰਿੰਸੀਪਲ ਨੇ ਖੁਦ ਕੁਝ ਵਿਦਿਆਰਥੀਆਂ ਦੀ ਫੀਸ ਭਰੀਆਂ ਸਨ ਜੋ ਕਿ ਹੁਣ ਪਾਸ ਹੋ ਸਕਣ ਜਾਤੀ ਸਮਵੰਤੀ ਵਰਤੇ ਗਏ ਸ਼ਬਦ ਨੂੰ ਸੁਣ ਕੇ ਉਹਨਾਂ ਨੇ ਕਿਹਾ ਕਿ ਇਸ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਸਮਾਨਾ ਤੋਂ ਕਲਾਸ਼ ਸ਼ਰਮਾ ਨੂਰੀ ਬਾਂਸਲ ਦੀ ਰਿਪੋਰਟ ਸਰ ਕੀ ਨਾਮ ਹੈ ਤੁਹਾਡਾ ਮੇਰਾ ਵਿਕਰਮ ਸਿੰਘ ਹੈ ਜੀ ਵਿਕਰਮ ਕੀ ਮਾਮਲਾ ਕੀ ਹੈ ਭੂਆ ਇਹ ਮਾਮਲਾ ਬਹੁਤ ਗੁਲਜੰਦਾਰ ਹੈ ਪਹਿਲਾਂ ਤਾਂ ਵੀ ਸਾਡਾ ਜਿਹੜਾ ਉਹਰੇ ਬੀਜੀਐਮਸੀ ਡਿਪਾਰਟਮੈਂਟ ਆ ਪਹਿਲੀ ਗੱਲ ਤਾਂ ਬੀਜੀਐਮਸੀ ਡਿਪਾਰਟਮੈਂਟ ਮੈਂ ਕਹਿੰਦਾ ਉਹ ਐਗਜ਼ਿਸਟ ਨਹੀਂ ਕਰਦਾ ਕੋਈ ਲੱਭਣਾ ਵੇ ਤਾਂ ਲੱਭੇ ਗਣੀ ਐਚਆਈਐਸਏ ਦੇ ਅੰਡਰ ਆਉਂਦਾ ਜਿਹਦੇ ਚ ਕੀ ਹੁੰਦਾ ਵੀ ਸੈਲਫ ਲਰਨਿੰਗ ਕੋਰਸ ਨੇ ਸੈਲਫ ਲਰਨਿੰਗ ਕੋਰਸ ਚ ਹੁੰਦਾ ਵੀ ਫੀਸਾਂ ਦੇ ਆਧਾਰ ਤੇ ਹੀ ਟੀਚਰ ਹੁੰਦੇ ਨੇ ਟੀਚਰਾਂ ਦੀ ਤਨਖਾਹ ਉੱਥੋਂ ਨਿਕਲਦੀਆਂ ਨੇ ਤੇ ਜਿਹੜੇ ਵਿਦਿਆਰਥੀਆਂ ਦੀਆਂ ਜ਼ਰੂਰਤਾਂ ਨੇ ਉਹ ਵੀ ਉੱਥੋਂ ਪੂਰਤੀਆਂ ਕੀਤੀਆਂ ਜਾਂਦੀਆਂ ਨੇ ਪਰ ਇੱਥੇ ਨਾ ਤਾਂ ਕੋਈ ਡਿਪਾਰਟਮੈਂਟ ਆ ਸਾਡਾ ਨਾ ਕੋਈ ਚੱਜ ਦੇ ਟੀਚਰ ਕੋਈ ਵੀ ਇਨਾ ਕੈਪेबल ਟੀਚਰ ਨਹੀਂ ਜ ਫਿਰ ਉਹ ਟੀਚਰ ਜਿਹੜਾ ਕਿ 2 ਸਾਲਾਂ ਤੋਂ ਉਹਨਾਂ ਪੇਪਰ ਉਰੇ ਚੈੱਕ ਹੋ ਰਹੇ ਸੀ ਸਾਰੇ ਵਿਦਿਆਰਥੀ ਨੂੰ ਪਤਾਈ ਉਸ ਟੀਚਰ ਨੇ ਪੇਪਰ ਚੈੱਕ ਕਰਕੇ ਭੇਜੇ ਪਹਿਲਾਂ ਤਾਂ ਨੰਬਰ ਲਾਤੇ 60 ਚੋਂ ਫਿਰ 70 ਚੋਂ ਲਾਤੇ ਜਵਾਬ ਫੇਲ ਕਰਤਾ ਜਦੋਂ ਜਵਾਬ ਨੇ ਕਿਹਾ ਵੀ ਮੇਰੀ ਇਹ ਗਲਤੀ ਨਹੀਂ ਸੀਗੀ ਤੁਹਾਡੀ ਗਲਤੀ ਹੈ ਤਾਂ ਹਰਜਾਨਾ ਤੁਹਾਨੂੰ ਭੁਗਤਣਾ ਪਊਗਾ ਸਿੱਧੀ ਜੀ ਗੱਲ ਹੈ ਜੋ ਗਲਤੀ ਕਰੂਗਾ ਉਹ ਹਰਜਾਨਾ ਭੁਗਤੂ ਉਹ ਮੈਡਮ ਨੇ ਉਹ ਜਵਾਬ ਨੂੰ ਹਰਜਾਨੇ ਦਾ ਤਾਂ ਮੰਨ ਲਿਆ ਪ੍ਰਿੰਸੀਪਲ ਆਫਿਸ ਕੱਲ ਧਰਨ ਆਇਆ ਉਹਨਾਂ ਨੇ ਮਨਾਲਿਆ ਹਰਜਾਨਾ ਪਰੰਜਾਂਦੇ ਹੋਏ ਇਹ ਕਿਹਾ ਕਿ ਤੁਸੀਂ ਇਸ ਵਿਕਰਮ ਦਾ ਸਿਰ ਤੇ ਉਡ ਦੋ ਇਹਦੇ 2 ਮਹੀਨੇ ਤੁਹਾਨੂੰ ਮੈਂ ਦੱਸੂ ਧਮਕੀਆਂ ਦਿੱਤੀਆਂ ਗਈਆਂ ਸੀ ਤੇ ਅਸੀਂ ਕਿਹਾ ਮੈਡਮ ਮਾਫੀ ਬੰਗੇ ਮੈਡਮ ਕੱਲ ਉੱਥੋਂ ਭੱਜ ਗਈ ਆਪਣੀ ਐਚਓਡੀ ਹੈਡ ਆਫ ਡਿਪਾਰਟਮੈਂਟ ਉਰੇ ਦਲਜੀਤ ਕੋਰ ਬਣਾਏ ਗਏ ਨੇ ਜਿਹੜੇ ਕਿ ਪ੍ਰੋਵੀਜ਼ਨਲ ਪੀਰੀਅਡ ਤੇ ਉਹ ਵੀ ਮਤਲਬ ਹਾਸੋਣੀ ਗੱਲ ਹੈ ਵੀ ਉਹ ਪ੍ਰੋਵੀਜ਼ਨਲ ਪੀਰੀਅਡ ਤੇ ਨੇ ਹੈਡ ਬਣਾਤੇ ਪੰਜਾਬੀ ਡਿਪਾਰਟਮੈਂਟ ਦੇ ਜਿਹਨਾਂ ਲੱਲਾ ਖਖੜ ਡਿਪਾਰਟਮੈਂਟ ਜਰਨਲਿਜ਼ਮ ਲੈ ਹੈ ਨਹੀਂ ਉਹ ਤੁਸੀਂ ਇੱਥੇ ਹੈਡ ਲਾਤੇ ਚਲੋ ਹੈਡ ਆਫ ਹੈਡ ਆਫ ਡਿਪਾਰਟਮੈਂਟ ਨੇ ਕਾਲ ਕੀਤੇ ਵਾਈਸ ਪ੍ਰਿੰਸੀਪਲ ਨੇ ਕਾਲ ਕੀਤੇ ਕੱਲ ਦੀ ਉਹ ਮੈਡਮ ਉਰੇ ਨਹੀਂ ਆ ਉਸ ਮੈਡਮ ਦੀ ਸਾਡੇ ਕੋਲ ਆਡੀਓ ਤੁਹਾਨੂੰ ਵੀ ਪ੍ਰੋਵਾਈਡ ਕਰਤਾ ਕਿ ਤੁਹਾਡੇ ਕੋਲ ਆ ਵੀ ਗਈਆਂ ਨੇ ਉਹ ਸਾਡੀਓ ਦੇ ਵਿੱਚ ਮੈਡਮ ਸਿੱਧਾ-ਸਿੱਧਾ ਵਿਦਿਆਰਥੀ ਨੂੰ ਕਹਿੰਦੀ ਹੈ ਵੀ ਤੁਹਾਨੂੰ ਪਾਸ ਕਰੰਦਾਂਗੀ ਮੈਂ 8000 ਰੁਪਏ ਦੇ ਦਿਓ ਨਾਲ ਹੀ ਨਾਲ ਜਵਾਬ ਕਹਿੰਦੇ ਨੇ ਕਿ ਉਹ ਮੈਡਮ ਤੁਸੀਂ ਸਾਨੂੰ ਪਾਸ ਕਰਾ ਦਿਓ ਉਹਨਾਂ ਨੂੰ ਮੜਾ ਜਿਹੜੇ ਜਿਨ੍ਹਾਂ ਨਾਲ ਤੁਹਾਡੇ ਲਿੰਕ ਨੇ ਉਹਨਾਂ ਨੂੰ ਕਹ ਦੋ ਉਹ ਮੈਡਮ ਇਹ ਸ਼ਬਦ ਵਰਤਦੀ ਹੈ ਕਿ ਅਸੀਂ ਚੂੜੇ ਚ ਮਰਣਾ ਮਤਲਬ ਤੁਸੀਂ ਇੰਨੇ ਹੰਕਾਰੇ ਉਜਾਦੇ ਯਾਰ ਇਸ ਹੰਕਾਰ ਨੂੰ ਸਾਨੂੰ ਲੱਗਦਾ ਪੰਨਨ ਦੀ ਲੋੜ ਹੈ ਕਿ ਤੁਸੀਂ ਅੱਜ ਦੇ ਟਾਈਮ 'ਚ ਵਿਦਿਅਕ ادارے ਦੇ ਅੰਦਰ ਰਹਿ ਕੇ ਜਾਤੀਵਾਦੀਓ ਯਾਰ ਜਿਨ੍ਹਾਂ ਨੇ ਟੀਚਰਾਂ ਨੇ ਸਾਨੂੰ ਜਾਤ ਪਾਤ ਤੋਂ ਉਠਾਉਣਾ ਸੀ ਸਵਤਰੀਬਾਈ ਫੁੱਲੇ ਵਰਗੇ ਟੀਚਰ ਹੁੰਦੇ ਸੀ ਇਹ ਥੋੜੇ ਟੀਚਰ ਨੇ ਇੱਕ ਤਾਂ ਪੈਸੇ ਮੰਗਦੇ ਨੇ ਜਵਾਕਾ ਤੋਂ ਪਾਸ ਕਰਨ ਦੇ ਟੀਚਰ ਦਾ ਨਾਮ ਕੀ ਆ ਟੀਚਰ ਦਾ ਨਾਮ ਹੈ ਮਨਪ੍ਰੀਤ ਕੌਰ ਜਿਹੜੇ ਕੀ ਇਨਲੀਗਲ ਤਰੀਕੇ ਨਾਲ ਭਰਤੀ ਵੀ ਕੀਤੇਗੇ ਜਦ ਕੀ ਕੋਈ ਵੀ ਭਰਤੀ ਕੀਤੀ ਜਾਂਦੀ ਆ ਉਹਦਾ ਇੰਟਰਵਿਊ ਹੁੰਦਾ ਆ ਉਹਦੀਆਂ ਐਡਾ ਨਿਕਲਦੀਆਂ ਨੇ ਇਹੇ ਉਰੇ ਲੈਂਡ ਕੀਤੇਗੇ ਜਾਜ ਨਾਲ ਮੈਡਮ ਸਿੱਧਾ ਕਹਿੰਦੀ ਆ ਮੇਰੀ ਚੇਤਨ ਜੋੜੇ ਮਾਜਰੇ ਨਾਲ ਸਿੱਧੀ ਲੱਗਦੀ ਆ ਤੇ ਮੈਡਮ ਕਹਿੰਦੀ ਤੁਹਾਨੂੰ ਮੈਂ ਦਿਖਾ ਦੂੰਗੀ ਤਾਰੇ ਇਸ ਗੱਲਾਂ ਕੀ ਕੀਤੀਆਂ ਨੇ ਜਿਨ੍ਹਾਂ ਨੂੰ ਇਹ ਹੰਕਾਰ ਹੈ ਨਾ ਵੀ ਸਾਡੇ ਪਿੱਛੇ ਵੱਡੇ-ਵੱਡੇ ਪੋਲੀਟੀਸ਼ੀਅਨ ਨੇ ਇਹਨਾਂ ਨੂੰ ਵਹਿਮ ਕੱਢ ਲੈਣਾ ਵੀ ਵੱਡੇ-ਵੱਡੇ ਪੋਲੀਟੀਸ਼ੀਅਨ ਨੌਜਵਾਨਾਂ ਨੇ ਮੂਹਰੇ ਲਾਏ ਹੋਏ ਨੇ ਤੇ ਤੁਸੀਂ ਵੀ ਇੱਥੇ ਲੱਗੋਗੇ ਇਹ ਜਾਤੀ ਹੰਕਾਰ ਨੂੰ ਸਾਨੂੰ ਲੱਗਦਾ ਭੰਨਨ ਦੀ ਲੋੜ ਹੈ ਤੇ ਜਿਹੜੇ ਵਿਦਿਆਰਥੀਆਂ ਤੋਂ ਪੈਸੇ ਮੰਗੇ ਜਾਂਦੇ ਨੇ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਣੀ ਜਿਹੜੀ ਕਿ ਮੰਗਾ ਵੀ ਇਹਨੂੰ ਕੱਢਿਆ ਜਾਵੇ ਸਿੱਧਾ ਸਿੱਧੀ ਜੀ ਮੈਡਮ ਨੇ ਗੈਸ ਫੈਕਲਟੀ ਦੇ ਵਿੱਚ ਪਰਤੀ ਨੇ ਪਰ ਜਿਹੜੀ ਹਾਜ਼ਰੀ ਲਾ ਰਹੇ ਨੇ ਉਹ ਬਾਇਓਮੈਟ੍ਰਿਕ ਪੱਕਿਆਂ ਲਾ ਰਹੇ ਨੇ ਉਹ ਕੀ ਮੰਗਣਾ ਮੈਂ ਥੋੜੀ ਥੋੜੀ ਇੱਥੇ ਵਾਅਦਾ ਕਰਦਾ ਜਾਣਕਾਰੀ ਉਹ 2 ਮਹੀਨੇ ਵਾਲੀ ਬੁਲਾਈ ਗਈ ਸੀ ਹਾਲਾਂਕਿ ਉਹ ਵੀ ਗਲਤ ਹੈ ਮੈਂ ਕਹਿੰਦਾ ਇਹ ਕਾਗਜ਼ ਲੈ ਹੁਣ ਜਦੋਂ ਉਹਨੂੰ ਭਰਤੀ ਕੀਤਾ ਗਿਆ ਸੀ ਕਿਸ ਆਧਾਰ ਤੇ ਕੀਤਾ ਗਿਆ ਕਿਵੇਂ ਉਹਦਾ ਪ੍ਰੋਸੈਸ ਕੀ ਸੀ ਉਹ ਕਾਗਜ਼ ਸਾਡੇ ਸਾਹਮਣੇ ਕੀਤੇ ਜਾਣ ਉਹ ਰਿਸੋਰਸ ਪਰਸਨ ਦੇ ਭਰਤੀ ਕੀਤੇ ਗਏ ਸੀ ਪਰ ਉਹਨਾਂ ਦੀ ਹਾਰ ਜੀ ਜਿਹੜੀ ਕਿ ਫਿੰਗਰਪ੍ਰਿੰਟ ਨਾਲ ਹਰ ਇੱਕ ਪ੍ਰੋਫੈਸਰ ਜਿਹੜੇ ਕਿ ਪੱਕੇ ਨੇ ਉਹਨਾਂ ਦੀ ਲੱਗਦੀ ਆ ਉਹ ਤੇ ਲਵਾਈ ਜਾ ਰਹੀ ਸੀ ਤੁਹਾਨੂੰ ਤਨਖੀ ਵੀ ਦਿੱਤੀ ਗਈ ਆ ਫੋਨ ਤੇ ਇੱਕ ਵੀਡੀਓ ਸਾਹਮਣੇ ਆ ਰਹੀ ਆ ਪ੍ਰਿੰਸੀਪਲ ਸਰ ਨਾਲ ਸਾਡੀ ਪਿਓ ਨੇ ਗੱਲ ਕਰਾਈ ਸੀ ਪ੍ਰਿੰਸੀਪਲ ਸਰ ਨੂੰ ਅਸੀਂ ਪੁੱਛਿਆ ਵੀ ਸਾਡੇ ਮਸਲੇ ਦਾ ਹੱਲ ਕਹਿੰਦੇ ਮਸਲਾ ਕੀ ਆ ਸਾਨੂੰ ਇਹ ਵੀ ਹੱਥ ਸੋਣ ਲੱਗਿਆ ਵੀ ਵਿਦਿਆਰਥੀ ਦੋ ਦਿਨਾਂ ਤੋਂ ਖੱਜਲ ਹੋ ਰਹੇ ਨੇ ਤੁਹਾਨੂੰ ਮਸਲਾ ਨਹੀਂ ਪਤਾ ਤੁਸੀਂ ਇੰਨਾ ਇੱਕ ਸੀਰੀਅਸ ਲੈ ਰਹੇ ਹੋ ਅਸੀਂ ਕਿਹਾ ਵੀ ਆਹ ਮਸਲਾ ਕਹਿੰਦੇ ਇਹਦਾ ਮੈਂ ਹੱਲ ਨਹੀਂ ਕਰ ਸਕਦਾ ਨਾਲ ਦੇ ਵਿਦਿਆਰਥੀ ਨੇ ਇੰਨਾ ਇੱਕ ਕਹਿਤਾ ਕਿ ਸਰ ਵੀ ਫੇਰ ਕੀ ਹੋ ਗਿਆ ਜੇ ਤੁਸੀਂ ਕੰਮ ਨਹੀਂ ਕਰ ਸਕਦੇ ਕੁਰਸੀ ਛੱਡ ਦਿਓ ਕਹਿੰਦਾ ਤੈਨੂੰ ਕੱਢਾਂ ਕਾਲਜੋਂ ਮੈਂ ਮਤਲਬ ਪ੍ਰਿੰਸੀਪਲ ਦੀ ਪ੍ਰਿੰਸੀਪਲ ਲੱਗੀ ਨਾ ਸੁਖਵਿੰਦਰ ਸੁਖਵਿੰਦਰ ਸਿੰਘ ਆਈ ਥਿੰਕ ਸੋ ਮਤਲਬ ਮੈਂ ਗਲਤ ਹੋ ਸਕਦਾ ਮੇਰੇ ਧਿਆਨ ਚ ਨਾ ਨਵੇਂ ਆਏ ਨੇ ਉਹ ਪ੍ਰਿੰਸੀਪਲ ਵੀ ਨਹੀਂ ਹੈਗੇ ਉਹ ਡਾਇਰੈਕਟਰ ਆਫ ਪਾਵਰਸ ਦਿੱਤੇ ਆ ਗਏ ਨੇ ਪੱਕਾ ਪ੍ਰਿੰਸੀਪਲ ਹੈ ਹੁਣ ਹੁਣ ਮੌਕੇ ਤੇ ਕੀ ਹਾਲਾਤ ਨੇ ਕੀ ਕਰ ਰਹੇ ਹੋ ਮੌਕੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਨੂੰ 2 ਘੰਟੇ ਹੋ ਗਏ ਔਰ ਇਹ ਪ੍ਰਦਰਸ਼ਨ ਕਰਦਿਆਂ ਨੂੰ ਕੋਈ ਵੀ ਨਹੀਂ ਆਇਆ ਵੀ ਆ ਕੇ ਕਮ ਸੇ ਕਮ ਤੁਸੀਂ ਸਟੂਡੈਂਟ ਨਾਲ ਕੋਈ ਗੱਲਬਾਤ ਤਾਂ ਕਰੋ ਵੀ ਕੀ ਗੱਲ ਹੋਈ ਆ ਕੀ ਨਾ ਹੁਣ ਤੱਕ ਕੋਈ ਨਹੀਂ ਆਇਆ ਜਦੋਂ ਅਸੀਂ মিডিਆ ਨੂੰ ਬੁਲਾਇਆ মিডিਆ ਨੂੰ ਇਨਵੋਲ ਕੀਤਾ ਇਸ ਮਸਲੇ ਨੂੰ ਲੈ ਕੇ ਤਾਂ ਤੁਸੀਂ ਦੇਖ ਸਕਦੇ ਹੋ ਡਿਪਾਰਟਮੈਂਟ ਦੇ ਤੁਹਾਨੂੰ ਚਮਚੇ ਸਾਰੇ ਨਜ਼ਰ ਆ ਰਹ ਹਾਲੇ ਤੱਕ ਵੀ ਕੋਈ ਉਹਨਾਂ ਨੂੰ ਇੰਨੇ ਅਨਸੀਰੀਅਸ ਯਾਰ ਤੁਸੀਂ ਗਾਰਡਿੰਗ ਪੁਲਿਸ ਮੁਸ਼ਕਿਲਾਂ ਦਾ ਉਹ ਜਿਹੜਾ ਨਹੀਂ ਇਸ ਤੋਂ ਬਾਅਦ ਅਸੀਂ ਕਰਾਂਗੇ ਜਾਤੀ ਸੂਚੀ ਅਸੀਂ ਮਹਿਲਾ ਮਹਿਲਾ ਕਮਿਸ਼ਨ ਤੱਕ ਜਾਵਾਂਗੇ ਜਿਹਦੇ ਚੇਅਰਪਰਸਨ ਨੇ ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ ਜੋ ਜਾਤੀ ਸੂਚਕ ਸ਼ਬਦ ਮੈਡਮ ਨੇ ਵਰਤੇ ਨੇ ਪਹਿਲੀ ਗੱਲ ਤਾਂ ਇੱਕ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇੰਨੀ ਸੈਂਸ ਹੋਣੀ ਚਾਹੀਦੀ ਹੈ ਕਿ ਜਾਂ ਰਿਕਾਰਡਿੰਗ ਦੇ ਵਿੱਚ ਨੇ ਆਡੀਓ ਦੇ ਵਿੱਚ ਨੇ ਜੋ ਕਿਹੜੀ ਸੀਰੀਜ਼ ਦੇ ਨਾਲ ਇਹ ਸਾਰੀ ਵਾਪਰੀ ਆ ਵਿਦਿਆਰਥੀ ਕੋਰਸ ਸਟੂਡੈਂਟ ਪੜ੍ਹਦੀ ਸੀਗੀ ਫਸਟイヤー ਦੀ ਸਟੂਡੈਂਟ ਸੀ ਜਿਹਦੇ ਨਾਲ ਇਹ ਸਾਰੀ ਵਾਪਰੀ ਆ ਉਹ ਸਟੂਡੈਂਟ ਨੂੰ ਵੀ ਇਨਾ ਥ੍ਰੈਟ ਕੀਤਾ ਗਿਆ ਕਿ ਉਹਦਾ ਫਿਊਚਰ ਵੀ ਲਾਸ ਹੋ ਗਿਆ ਉਹਨੇ ਤਾ ਇਹ ਕੋਈ ਇੱਕ ਨਹੀਂ ਹੈਗਾ ਕਈ ਹੋਰ ਦੇ ਉੱਪਰ ਕੋਈ ਦਬਾਅ ਵੀ ਹੈ ਦਬਾਅ ਹੈਗਾ ਇਹ ਤੋਂ ਵੱਧ ਦਬਾਅ ਕੀ ਹੋਊਗਾ ਕਿ ਤੁਸੀਂ ਸਿੱਧਾ ਸਟੂਡੈਂਟ ਨੂੰ ਇਹ ਗੱਲ ਕਹਿ ਰਹੇ ਹੋ ਕਿ ਭਾਈ ਜੇ ਤੁਸੀਂ ਮੇਰੇ ਖਿਲਾਫ ਬਗਾਵਤ ਕੀਤੀ ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ ਪ੍ਰਿੰਸੀਪਲ ਸਰ ਕਹਿੰਦਾ ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ ਇਹ ਤੋਂ ਵੱਧ ਦਬਾਅ ਕੀ ਹੋਊ ਪ੍ਰਦਰਸ਼ਨ ਜਾਰੀ ਹੈ ਹੋਊ ਜਾਰੀ ਰਹੂਗਾ ਅਸੀਂ ਉਰੀ ਬੈਠੇ ਆ ਜਿੰਨਾ ਟਾਈਮ ਸਾਡੀ ਕੋਈ ਹੱਲ ਨਹੀਂ ਹੁੰਦਾ ਅਸੀਂ ਉਰੀ ਬੈਠੇ ਆ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ ਜੀ ਹਾਂ ਜੀ ਸਰ ਤੁਹਾਡਾ ਨਾਮ ਤੇ ਰਜਿਸਟ੍ਰੇਸ਼ਨ ਕੀ ਹੈ ਮੈਂ ਅਮਰਿਤ ਸਮਰਾਜੀ ਰਜਿਸਟਰਾਰ ਹਾਂ ਤੇ ਪੇਪਰ ਅੱਜ ਹੈਗਾ ਬੱਚਿਆਂ ਦਾ ਸਾਰੇ ਪੰਜਾਬ ਤੋਂ ਬੱਚਿਆਂ ਨੇ ਆਉਣਾ ਜੀ ਤੇ ਇਹਨਾਂ ਵਿਦਿਆਰਥੀਆਂ ਨੇ ਗੇਟ ਬੰਦ ਕਰ ਲਿਆ ਤੇ ਉਹਨਾਂ ਨੂੰ ਪਰੇਸ਼ਾਨ ਪਰੇਸ਼ਾਨੀ ਹੋਈ ਹੋਈ ਹੋਣੀ ਹੈ ਤੁਹਾਨੂੰ ਪਤਾ ਹੀ ਤੁਸੀਂ ਵੀ ਖੜੇ ਹੋ ਗੇਟ ਕਿਉਂ ਬੰਦ ਜਿਹੜੇ ਬੰਦ ਕਰਨ ਦੇ ਕਾਰਨ ਕੀ ਨੇ ਜੀ ਇਹ ਤਾਂ ਹੁਣ ਇਹਨਾਂ ਨੇ ਕਿਹਾ ਵੀ ਕੱਲ ਦਾ ਇਹਨਾਂ ਦਾ ਜਿਹੜਾ ਇਸ਼ੂ ਸੀਗਾ ਵੀ ਕੋਈ ਐਗਜ਼ਾਮ ਪੇਪਰ ਦਾ 70 ਰੁਪਏ ਨੰਬਰ ਦਾ ਪੇਪਰ ਸੀਗਾ ਤੇ 60 ਚੋਂ ਨੰਬਰ ਲਾ ਕੇ ਭੇਜਤੇ ਜੀ ਠੀਕ ਹੈ ਉਹਦੇ ਕਰਕੇ ਬੱਚੇ ਫੇਲ ਹੋ ਗਏ ਠੀਕ ਹੈ ਉਹ ਜਿਹੜਾ ਹੈਗਾ ਚਲੋ ਸਾਡੇ ਵਾਈਸ ਪ੍ਰਿੰਸੀਪਲ ਮੈਡਮ ਨੇ ਰੋਮੀ ਗਰਗ ਜੀ ਉਹਨਾਂ ਨੇ ਇਹਨਾਂ ਦੀ ਗੱਲ ਮੰਨਦਿਆਂ ਹੋਇਆਂ ਆਪਣੇ ਆਪਣੀ ਜੇਬ ਦੇ ਵਿੱਚੋਂ ਮੈਡਮ ਨੇ ਪੈਸੇ ਭਰਤੇ 5500 ਰੁਪਏ ਕਰਿਆ ਬਣਦਾ ਸੀਗਾ ਰਿਵੈਲਿਊਏਸ਼ਨ ਤੇ ਰਿਵੈਲਿਊਏਸ਼ਨ ਤੇ ਇੱਕ ਉਹ ਹਾਂ ਰਿਪੇਅਰ ਦਾ ਜੀ ਉਹ ਮੈਡਮ ਨੇ ਕੋਲੋਂ ਵਰਤੇ ਉਹ ਸਰ ਕਿਉਂ ਪਰੇ ਉਹਨਾਂ ਦਾ ਕੀ ਉਹਨਾਂ ਦਾ ਕੀ ਇਹਨਾਂ ਨੇ ਮਜਬੂਰ ਕੀਤਾ ਨਾ ਧਰੇ ਦੇ ਬੈਠੇ ਸੀ ਇਹ ਜੀ ਧਰਨਾ ਪਰ ਕੋਈ ਟੀਚਰ ਨੂੰ ਬਲੈਕਮੇਲ ਕਰਕੇ ਤਾਂ ਕਰ ਨਹੀਂ ਸਕਦਾ ਸਰ ਗੱਲ ਤਾਂ ਸੁਣ ਮੇਰੇ ਬੱਚੇ ਕੱچے ਕਰ ਰਹੇ ਤੁਸੀਂ ਆਏ ਗਏ ਟੀਚਰ ਦੀ ਗੱਲ ਮੰਨੀ ਉਹਨਾਂ ਦੀ ਟੀਚਰ ਵਾਈਸ ਪ੍ਰਿੰਸੀਪਲ ਦੀ ਗੱਲ ਕਰ ਰਹਾ ਜੀ ਮੈਂ ਸੁਣੋ ਸੁਣੋ ਨਾ ਪੂਰੀ ਗੱਲ ਠੀਕ ਹੈ ਇਹ ਬੋਲੋ ਵੀ ਚਲੋ ਬੱਚੇ ਦਾ ਨੁਕਸਾਨ ਨਾ ਹੋਵੇ ਕਿਸੇ ਦਾ ਕਿਉਂਕਿ ਕੱਲ ਲਾਸਟ ਡੇਟ ਸੀ ਜੀ ਠੀਕ ਹੈ ਉਹਦਾ ਫੈਸਲਾ ਪ੍ਰਿੰਸੀਪਲ ਸਾਹਿਬ ਜਦੋਂ ਆਉਣਗੇ ਉਦੋਂ ਬਾਅਦ ਚ ਹੋਏਗਾ ਨਾ ਜੀ ਠੀਕ ਹੈ ਪਰ ਇੱਕ ਵੇਲੇ ਨੁਕਸਾਨ ਨਾ ਹੋਵੇ ਬੱਚਨਾਂ ਜੇਕਰ ਇਹਨਾਂ ਦੀ ਸੱਚਾਈ ਹੈ ਵੀ ਬਾਗੀ 70 ਨੰਬਰ ਦਾ ਪੇਪਰ ਹੈ ਜੀ ਤੇ 60 ਨੰਬਰ ਦੇ ਵਿੱਚੋਂ ਲੱਗ ਗਏ 60 ਦੇ ਵਿੱਚੋਂ ਲੱਗ ਗਏ ਨੰਬਰ ਤਾਂ ਉਹ ਤਾਂ ਫਿਰ ਉਹ ਗਲਤ ਹੋ ਗਿਆ ਨਾ ਜੀ ਠੀਕ ਹੈ ਸਰ ਇੱਕ ਰਿਕਾਰਡਿੰਗ ਆਈ ਹੈ ਕਿ ਸ਼ਬਦ ਵਰਤੇ ਗਏ ਨੇ ਤੇ ਪਹਿਲਾਂ ਆਪਾਂ ਆਈ ਡਿਸਕਸ ਕਰ ਲਈਏ ਪਹਿਲਾਂ ਆਪਾਂ ਆਈ ਡਿਸਕਸ ਕਰ ਲਈਏ ਨਹੀਂ ਸਰ ਇੱਕ ਮਿੰਟ ਮੈਨੂੰ ਇਹ ਕਲੀਅਰ ਨਹੀਂ ਹੋਇਆ ਹੈ ਹਾਂ ਜੀ ਉਹ ਬੀ ਇੰਜੀਨੀਅਰ ਰਜਿਸਟਰਾਰ ਇਹਨਾਂ ਨੇ ਤਾਂ ਦਿੱਤਾ ਨਹੀਂ ਸਾਨੂੰ ਇੱਕ ਕੁਐਸਚਨ ਪੇਪਰ ਜੀ ਉਹ ਅਸੀਂ ਚਲੋ ਬੀ ਇੰਜੀਨੀਅਰ ਰਜਿਸਟਰਾਰ ਅਸੀਂ ਯੂਨੀਵਰਸਿਟੀ ਤੋਂ ਪੜਵਾ ਲਿਆ ਉਹ ਪੇਪਰ ਹੀ 60 ਨੰਬਰ ਦਾ ਸੀ ਠੀਕ ਹੈ ਜੀ ਤੇ ਜਿਹੜੇ ਪੇਪਰ ਹੀ 60 ਨੰਬਰ ਦਾ ਤੁਸੀਂ ਕਿਉਂ ਬੋਲਦੇ ਆ 60 ਨੰਬਰ ਦਾ ਹੀ ਪੇਪਰ ਨਿਕਲਿਆ ਉਹ ਸਰ ਨੂੰ ਦੋ ਨਾ ਉਹ ਪੇਪਰ 60 ਨੰਬਰ ਦਾ ਹੀ ਨਿਕਲਿਆ ਜੀ ਜੀ ਉਹ ਚਲੋਗੇ ਪਾਸ ਹੋ ਗਈ ਨਹੀਂ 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 ਉਹ ਨੰਬਰ ਸਹੀ ਜੋ ਵੀ ਜਿੱਦਾਂ ਹੀ ਹੈ ਉਹ 60 ਨੰਬਰ ਚੋਂ ਹੀ ਵੈਲਿਊਏਸ਼ਨ ਹੋਈ ਪੇਪਰ ਹੀ 60 ਨੰਬਰ ਦਾ ਆਇਆ ਸੀ ਇਹ ਕਹਿ ਰਹੇ ਸੀ 70 ਨੰਬਰ ਦਾ ਹਾਂ ਉਹਨੂੰ ਲੈ ਕੇ ਮੁੱਦਾ ਬਣਾ ਰਹੇ ਸੀ ਉਹ ਮੁੱਦਾ ਬਣਾਇਆ ਸੀ ਉਹ ਰੋਲ ਹੋ ਗਿਆ ਜੀ ਤੇ ਸਮਰਾ ਸਾਹਿਬ ਜਿਹੜੀ ਰਿਕਾਰਡਿੰਗ ਆਈ ਹੈ ਤਿੰਨ ਰਿਕਾਰਡਿੰਗਾਂ ਨੇ ਜੀ ਚੋ ਪੈਸੇ ਮੰਗਦੀ ਆ ਟੀਚਰ ਬਚੋਲਾ ਬਣ ਕੇ ਤੇ ਇੱਕੋ ਜਾਤੀ ਸੂਚਕ ਸ਼ਬਦ ਕਹਿ ਰਹੀ ਐ ਜਿਹੜੀ ਭਾਰਤੀ ਸੰਵਿਧਾਨ ਦੇ ਅਨੁਸਾਰ ਉਹ ਚ ਸਜ਼ਾ ਬਣਦੀ ਐ ਉਹਨੂੰ ਲੈ ਕੇ ਤੁਸੀਂ ਕੀ ਕਰਦੇ ਮੈਂ ਤਾਂ ਜੀ ਮੈਂ ਤਾਂ ਆਪ ਐਸੀ ਐ ਮੈਂ ਦਾ ਮੈਂ ਦਾ ਮਾਈਂਡ ਕਰੂੰਗਾ ਹੀ ਕਰੂੰਗਾ ਪਰ ਮੈਨੂੰ ਮੈਨੂੰ ਆਫੀਸ਼ੀਅਲੀ ਸਾਡੇ ਮੇਰੇ ਕੋਲ ਰਿਕਾਰਡ ਤਾਂ ਹੈ ਨਹੀਂ ਠੀਕ ਐ ਆ ਫਿਰ ਨੈਚੁਰਲੀ ਜੇ ਤੂੰ ਉਹ ਉੱਥੇ ਸਰ ਐਜ਼ ਅ ਐਜ਼ ਅ ਰੂਲ ਐਜ਼ ਅ ਰਜਿਸਟਰ ਜਿਹੜਾ ਐਕਸ਼ਨ ਬਣਦਾ ਨਾ ਰਜਿਸਟਰਰ ਤਾਂ ਮੇਰਾ ਕੰਮ ਐ ਐਗਜ਼ਾਮ ਕਰਾਉਣਾ ਜੀ ਜੀ ਇਹ ਐਚਐਸਨ ਚਾਰਜ ਵੀ ਆ ਮੈਂ ਠੀਕ ਐ ਪਰ ਜਦੋਂ ਉਹਨੀਆਂ ਗੱਲਾਂ ਇਹ ਕਰ ਰਹਾ ਹੈ ਉਦੋਂ ਮੇਰੇ ਖਿਆਲ 'ਚ ਮੈਂ ਜਿਆਦਾ ਇਲੈਕਸ਼ਨ ਡਿਊਟੀ ਤੇ ਹੂੰਗਾ ਇੱਕ ਮੇਰਾ ਐਕਸੀਡੈਂਟ ਹੋ ਗਿਆ ਸੀ ਆ ਦੇਖੋ ਤੁਸੀਂ ਦੇਖ ਸਕਦੇ ਹੋ ਠੀਕ ਹੈ ਠੀਕ ਆ ਬੈਂਚ ਲੱਗੀ ਹੋਈ ਹੈ ਅਜੇ ਵੀ ਜੀ ਜੀ ਸਰ ਬਿਲਕੁਲ ਬਿਲਕੁਲ ਮੰਨ ਗਏ ਮੈਂ ਹੈ ਨਹੀਂ ਸੀ ਜੀ ਠੀਕ ਹੈ ਮੈਨੂੰ ਉਹਨਾ ਵੇਲੇ ਦਾ ਨਹੀਂ ਪਤਾ ਹੈ ਕਿ ਉਹਨਾ ਮਹੀਨੇ 'ਚ ਕੀ ਹੋਇਆ ਤੁਸੀਂ ਸਾਰਾ ਨੋਟਿਸ ਲੈ ਕੇ ਕਾਰਵਾਈ ਨੂੰ ਕਹੋਗੇ ਕਿ ਉਹਦਾ ਕਾਰਵਾਈ ਬਣੂਗੀ ਜਿਹੜੀ ਬਣੂਗੀ ਹੋਏ ਹੋਏਗੀ ਜੀ ਉਹ ਹੋਏਗੀ ਪਰ ਉਹਦੇ ਵਾਸਤੇ ਪ੍ਰੋਸੈਸ ਹੁੰਦੀ ਹੁੰਦੀ ਹੈ ਹੋਣਾ ਫੋਰ ਐਗਜ਼ਾਮਪਲ ਕੋਈ ਮਰਡਰ ਵੀ ਹੋ ਜਾਂਦਾ ਚਾਕੇ ਸਿੱਧੇ ਤੇ ਨਹੀਂ ਆਪਾਂ ਫਾਂਸੀ ਟੰਗ ਦਿੰਦੇ ਨੇ ਕਿਸ ਫੰਦੀ ਇੱਕ ਨਹੀਂ ਦੱਸ ਦੋ ਜੀ ਜੀ ਠੀਕ ਹੈ ਹੁਣ ਅਸੀਂ ਇੱਥੇ ਇੱਕ ਹੋਰ ਇਸ਼ੂ ਹੈ ਜਿਹੜਾ ਚਲੋ ਯਾਨੀ ਕਿ ਮਰਡਰ ਹੋਇਆ ਐ ਇੰਨੀ ਗੱਲ ਹੋਈ ਐ ਨਹੀਂ ਓਏ ਤੁਸੀਂ ਕਹਿ ਰਹੇ ਹੋ ਜਾਂ ਉਹ ਉਹ ਕਹਿ ਰਹੇ ਐ ਸਰ ਮੈਂ ਇਹ ਕਹਿ ਰਿਹਾ ਵੀ ਇਹ ਵੀ ਹੋ ਜਾਏ ਕੰਮ ਜੱਜ ਸਿੱਧੇ ਫਾਂਸੀ ਤੇ ਨਹੀਂ ਦੇ ਦਿੰਦੇ ਜੀ ਸਾਹਿਬ ਯਾਨੀ ਕਿ ਆਪਾਂ ਕਾਰਵਾਈ ਕਰਾਂਗੇ ਜਾਂਚ ਕਰਾਂਗੇ ਜਿਹੜਾ ਦੋਸ਼ੀ ਹੋਏਗਾ ਉਹਦੇ ਖਿਲਾਫ ਸਜ਼ਾ ਆਪਾਂ ਕਰਾਂਗੇ ਉਹ ਬਣੇਗਾ ਉਹ ਤਾਂ ਬਣੇਗਾ ਉਹ ਹੋਏਗਾ ਵੀ ਵਿਦਿਆਰਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਮੀਡੀਆ ਤੇ ਆਉਣ ਦੇ ਉੱਤੇ ਤੁਸੀਂ ਆ ਕੇ ਗੱਲ ਕਰਨ ਦੇ ਵਾਸਤੇ ਇੱਥੇ ਆਉਂਦਾ ਉਸ ਤੋਂ ਪਹਿਲਾਂ ਕੋਈ ਵੀ ਨਹੀਂ ਆਇਆ ਨਹੀਂ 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 ਐ ਜੀ ਗੱਲ ਨਹੀਂ ਮੈਂ ਜੀ ਕਲਾਸਾਂ ਵੀ ਲੈਣੀਆਂ ਠੀਕ ਹੈ ਤੇ ਮੈਂ ਵਰਸਰ ਵੀ ਆਂ ਜੀ ਮੈਂ ਹੁਣ ਇੱਥੇ ਇਹਨਾਂ ਨੂੰ ਸਰ ਨੂੰ ਬੁਲਾ ਕੇ ਦਫ਼ਤਰ ਅਧਿਕਾਰੀ ਨੂੰ ਬੁਲਾ ਕੇ ਰਜਿਸਟਰ ਆਫਿਸ ਨੂੰ ਕੰਪਲੇਂਟ ਆਈ ਹੈ ਕਿ ਜੀ ਬੱਚੇ ਨੂੰ ਇਸ਼ੂ ਆ ਰਿਹਾ ਮੈਂ ਤਾਂ ਆ ਹਾਂ ਬਿਲਕੁਲ ਜੀ ਜੀ ਇਹ ਮੇਰਾ ਫਰਜ਼ ਵੀ ਬਣਦਾ ਥੈਂਕ ਯੂ ਸਰ ਥੈਂਕ ਯੂ